ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਤੰਦਰੁਸਤ ਹੋਵੋਗੇ। ਤੇ ਰਾਤ ਦਾ ਟਾਈਮ ਹੈਗਾ ਹੈ ਜੀ ਨੇ 8:15 ਤੇ ਮੇਰਾ ਨਾ ਬੜਾ ਹੀ ਦਿਲ ਕਰ ਰਿਹਾ ਸੀਗਾ ਵੀ ਕੁਛ ਬਾਹਰਲਾ ਮੰਗਾ ਕੇ ਖਾਈਏ, ਤੇ ਮੈਂ ਮੰਗਵਾਇਆ ਡੋਸਾ ਕਾਰਤਿਕ ਵਾਲਿਆਂ ਦਾ। ਇੱਥੇ ਚੰਡੀਗੜ੍ਹ ਤੋਂ ਬੜਾ ਵਧੀਆ ਡੋਸਾ ਹੁੰਦਾ ਉਹਨਾਂ ਦਾ, ਤੇ ਉੱਥੋਂ ਮੈਂ ਦੋ ਡੋਸੇ ਮੰਗਵਾਏ ਨੇ। ਮੈਂ ਤੇ ਪ੍ਰੀਤ ਢਿੱਲੋਂ ਅਸੀਂ ਦੋਨੋਂ ਖਾਵਾਂਗੇ। ਮੈਂ ਪ੍ਰੀਤ ਨੂੰ ਫੋਨ ਕਰ ਦਿੱਤਾ, ਮੈਂ ਕਿਹਾ ਪ੍ਰੀਤ ਆ ਜਾ, ਆਪਾਂ ਦੋ ਡੋਸੇ ਮੰਗਵਾਏ ਨੇ। ਕਹਿੰਦੀ ਮੈਨੂੰ ਆਂਟੀ ਫਿਰ ਤੁਸੀਂ ਮੰਗਵਾ ਲੈਣਾ ਨਾ, ਮੰਗਵਾਉਣਾ ਕਿਉਂ ਸੀ, ਆਪਾਂ ਚੱਲਦੇ ਜਾ ਕੇ 47 ਉੱਥੇ ਜਾ ਕੇ ਖਾ ਕੇ ਆਉਂਦੇ ਡੋਸਾ। ਤੇ ਮੈਂ ਕਿਹਾ ਚੱਲ ਫੇਰ ਕਦੇ ਸਹੀ, ਫੇਰ ਕਦੇ ਚੱਲਾਂਗੇ ਆਪਾਂ ਡੋਸਾ ਖਾਣ। ਤੇ ਅੱਜ ਆ ਰਿਹਾ ਜੀ ਡੋਸਾ ਘਰ, ਤੇ ਜਦੋਂ ਆਊਗਾ ਫਿਰ ਤੁਹਾਨੂੰ ਦਿਖਾਉਂਦੇ ਆ, ਤੁਸੀਂ ਵੀ ਇੰਜੋਏ ਕਰਿਓ ਸਾਡੇ ਨਾਲ ਡੋਸਾ। ਇਹ ਆ ਗਏ ਜੀ ਆਪਣੇ ਦੋ ਡੋਸੇ ਜਿਹੜੇ ਮੈਂ ਮੰਗਵਾਏ ਸੀ। ਚਲੋ ਜੀ ਖੋਲ ਕੇ ਦੇਖਦੇ ਹਾਂ। ਸਾਂਬਰ ਮੈਂ ਕੱਢ ਲਿਆ ਸੀਗਾ ਡੋਂਗੇ 'ਚ। ਆਹ ਦੇਖੋ ਜੀ, ਆਹ ਹੈਗਾ ਸਾਂਬਰ, ਹੈਗਾ ਜੀ ਸਾਂਬਰ। ਚਲੋ ਜੀ ਆਪਾਂ ਪਾਈਏ ਸਾਂਬਰ। ਦੇਖਣ ਨੂੰ ਤਾਂ ਜੀ ਬਹੁਤ ਟੇਸਟੀ ਲੱਗ ਰਿਹਾ ਹੈ, ਬਾਕੀ ਖਾ ਕੇ ਦੇਖਦੇ ਹਾਂ। ਇਹ ਹੈ ਜੀ ਨਾਰੀਅਲ ਦੀ ਚਟਨੀ। ਇਹ ਆ ਗਿਆ ਜੀ ਆਪਣਾ ਡੋਸਾ। ਪਰ ਉਹੀ ਆ ਨਾ ਜੀ, ਕੁਰਕਰਾ ਜਿਹਾ ਨਹੀਂ ਰਿਹਾ, ਥੋੜਾ ਜਿਹਾ ਸੌਗੀ ਸੌਗੀ ਜਿਹਾ ਹੋ ਗਿਆ ਏ। ਇੱਕ ਲਾਲ ਚਟਨੀ ਹੁੰਦੀ ਹੈ, ਉਹ ਨਹੀਂ ਉਹਨਾਂ ਨੇ ਦਿੱਤੀ ਹੈਗੀ, ਸਿਰਫ ਨਾਰੀਅਲ ਦੀ ਚਟਨੀ ਦਿੱਤੀ ਹੈ। ਉਹ ਤਾਂ ਬੜੀ ਟੇਸਟੀ ਲੱਗਦੀ ਹੁੰਦੀ ਹੈ, ਉਹ ਨਹੀਂ ਦਿੱਤੀ ਹੈਗੀ। ਲਓ ਜੀ, ਮੈਂ ਤਾਂ ਖਾਣਾ ਸਟਾਰਟ ਕਰ ਦਿੱਤਾ ਹੈ। ਆ ਜਾਓ ਜੀ ਜਿਨ੍ਹਾਂ ਜਿਨ੍ਹਾਂ ਨੇ ਵੀ ਡੋਸਾ ਖਾਣਾ ਹੈ। ਪ੍ਰੀਤ ਢਿੱਲੋਂ ਤਾਂ ਆਈ ਹੈ ਨਹੀਂ ਗੀ, ਤੇ ਫਿਰ ਮੈਂ ਹੁਣ ਇਕੱਲੀ ਓ ਬੈਠ ਕੇ ਡੋਸਾ ਖਾ ਰਹੀ ਹਾਂ।
ਇਹ ਜੀ ਮੈਂ liquid dough ਤਿਆਰ ਕੀਤਾ ਹੈ, ਪਿਆਜ਼, ਟਮਾਟਰ ਤੇ ਆਲੂ ਪਾ ਕੇ ਇਹਨਾਂ ਨੂੰ ਸਾਰਿਆਂ ਨੂੰ ਮੈਂ ਪੀਸ ਲਿਆ ਸੀ ਤੇ ਫਿਰ ਇਹਦੇ ਵਿੱਚ ਆਟਾ ਤੇ 1 ਚਮਚ ਮੈਂ ਸੱਤੂ ਦਾ ਪਾਇਆ ਏ ਤੇ ਆਪਾਂ ਇਹਦੇ ਬਣਾ ਰਹੇ ਹਾਂ ਜੀ ਪਰਾਂਠੇ। ਆ ਜਾਓ ਜੀ, ਜਿਨ੍ਹਾਂ ਜਿਨ੍ਹਾਂ ਨੇ ਵੀ ਬ੍ਰੇਕਫਾਸਟ ਕਰਨੀ ਹੈ, ਪੌਸ਼ਟਿਕ ਪੌਸ਼ਟਿਕ ਹੈਲਦੀ ਹੈਲਦੀ ਪਰਾਂਠੇ। ਡੋ ਤਿਆਰ ਕਰਨ ਦੀ ਮੈਂ ਜੀ ਵੀਡੀਓ ਬਣਾ ਨਹੀਂ ਸਕੀ ਹੈਗੀ, ਇੱਕਦਮ ਹੀ ਮੇਰੇ ਖਿਆਲ ਆਇਆ ਕਿ ਚਲੋ ਮੈਂ ਨਾ ਵੀਡੀਓ ਬਣਾ ਲੈਂਦੀ ਹਾਂ। liquid dough ਬਣਾਇਆ ਇਹਦੇ ਪਰਾਂਠਿਆਂ ਦੀ। ਤੇ ਲੋ ਜੀ, ਡਾਕਟਰ ਸਾਹਿਬ ਵਾਸਤੇ ਪਰਾਂਠੇ ਤਿਆਰ ਹੋ ਗਏ ਆ ਤੇ ਇੱਧਰ ਆਪਾਂ ਚਾਹ ਬਣਨ ਵਾਸਤੇ ਰੱਖੀ ਹੋਈ ਹੈ। ਇਹ ਬਣ ਰਹੀ ਹੈ ਜੀ ਆਪਣੀ ਚਾਹ। ਚਾਹ ਦੇ ਨਾਲ ਖਾਵਾਂਗੇ ਪਰਾਂਠੇ। ਤੇ ਮੈਂ ਜੀ ਕੱਪੜੇ ਡਬੋ ਕੇ ਰੱਖ ਦਿੱਤੇ ਹੈ ਤੇ ਹੁਣ ਮੈਂ ਇਹਨਾਂ ਨੂੰ ਧੋਵਾਂਗੀ। ਪੂਰਾ ਟੱਬ ਭਰਿਆ ਪਿਆ ਏ ਕੱਪੜਿਆਂ ਦਾ। ਵੈਸੇ ਮੈਂ ਇੱਦਾਂ ਕਿ ਨਾ ਹੱਥਾਂ ਦੇ ਨਾਲ ਮਲ ਮਲ ਕੇ ਹੀ ਧੋ ਦਿੰਦੀ ਹੁੰਦੀ ਹਾਂ, ਮੈਂ ਕਦੇ ਕੋਈ ਬਰੱਸ਼ ਵਗੈਰਾ ਨਹੀਂ ਲਗਾਉਂਦੀ, ਕਿਉਂਕਿ ਜ਼ਿਆਦਾ ਕੱਪੜੇ ਗੰਦੇ ਨਹੀਂ ਹੁੰਦੇ। ਇਹ ਹੁੰਦਾ ਨਾ ਵੀ ਕਾਲਰ ਵਗੈਰਾ ਜ਼ਿਆਦਾ ਗੰਦੇ ਹੋਣ ਹੈ ਨਾ, ਫਿਰ ਆਪਾਂ ਚਲੋ ਹੈ ਨਾ ਵੀ ਜੇ ਜ਼ਿਆਦਾ ਕਾਲਰ ਵਗੈਰਾ ਗੰਦੇ ਹੋਣ ਫਿਰ ਤਾਂ ਆਪਾਂ ਬਰੱਸ਼ ਮਾਰੀਏ ਵੀ, ਪਰ ਜਿਹੜਾ ਹੈਗਾ ਕਾਲਰ ਵਗੈਰਾ ਇੰਨੇ ਜ਼ਿਆਦਾ ਗੰਦੇ ਨਹੀਂ ਹੁੰਦੇ ਹੈਗੇ। ਤੇ ਫਿਰ ਮੈਂ ਹੱਥਾਂ ਨਾਲ ਹੀ ਮਲ ਕੇ ਧੋ ਦਿੰਦੀ। ਮੈਨੂੰ ਪਹਿਲਾਂ ਤੋਂ ਹੀ ਸ਼ੁਰੂ ਤੋਂ ਹੀ ਆਦਤ ਹੈਗੀ, ਜਦ ਮੈਂ ਪਹਿਲਾਂ ਵੀ ਹੱਥਾਂ ਨਾਲ ਧੋਂਦੀ ਸੀ ਤੇ ਬਸ ਮੈਂ ਇੱਦਾਂ ਇੱਦਾਂ ਮਲ ਮਲ ਕੇ ਹੀ ਕੱਪੜੇ ਧੋ ਦਿੰਦੀ ਹੁੰਦੀ ਸੀ, ਬੈਠੀ ਨਹੀਂ। ਧੋ ਕੇ ਕੱਪੜੇ ਫਿਰ ਮਿਲਦੇ ਹਾਂ ਜੀ ਆਪਾਂ ਬਾਅਦ ਵਿੱਚ। ਜੀ ਮੈਂ ਨਾ ਆਪਣੇ ਵਾਲਾਂ ਵਿੱਚ ਪਿਆਜ਼ ਦਾ ਰਸ ਲਗਾਇਆ ਏ, ਕਿਉਂਕਿ ਮੇਰੇ ਥੋੜ੍ਹੇ ਥੋੜ੍ਹੇ ਜਿਹੇ ਵਾਲ ਝੜਨ ਲੱਗ ਗਏ ਸੀ, ਉੱਪਰੋਂ ਹੀ ਟੁੱਟੀ ਜਾਂਦੇ ਸੀ ਵਾਲ। ਸ਼ਾਇਦ ਮੈਂ ਇੱਕ ਵਾਰ ਨਾ, ਮੇਰੇ ਕੋਲ ਕਲਰ ਦੂਸਰਾ ਹੈ ਨਹੀਂ ਸੀ, ਮੈਂ ਮਹਿੰਦੀ ਲਗਾ ਲਈ। ਜਿਹੜੀ ਦੂਸਰੀ ਵਾਲਾਂ ਨੂੰ ਲਾਉਣ ਵਾਲੀ ਮਹਿੰਦੀ ਹੁੰਦੀ ਉਹ ਮੈਨੂੰ ਸੂਟ ਨਹੀਂ ਕਰਦੀ, ਇਸ ਕਰਕੇ ਸ਼ਾਇਦ ਵਾਲ ਮੇਰੇ ਟੁੱਟਣ ਲੱਗ ਪਏ ਸੀ। ਤੇ ਹੁਣ ਮੈਂ ਨਾ ਪਿਆਜ਼ ਦਾ ਰਸ ਲਗਾਇਆ ਏ, ਬਹੁਤ ਵਧੀਆ ਹੁੰਦਾ ਏ ਪਿਆਜ਼ ਦਾ ਰਸ, ਤੇ ਇਹਦੇ ਨਾਲ ਵਾਲਾਂ ਦਾ ਜਿਹੜਾ ਝੜਨਾ ਬੰਦ ਹੋ ਜਾਂਦਾ ਏ। ਅੱਗੇ ਵੀ ਮੈਂ ਬਹੁਤ ਵਾਰ ਟਰਾਈ ਕਰਕੇ ਦੇਖਿਆ ਤੇ ਵਾਲਾਂ ਦੀ ਗਰੋਥ ਵੀ ਬਹੁਤ ਵਧੀਆ ਹੁੰਦੀ ਹੈ। ਅੱਜ ਕੱਲ੍ਹ ਤਾਂ ਅਨੀਅਨ ਆਇਲ ਜਿਹੜੇ ਹੈਗੇ ਨੇ ਉਹ ਵੀ ਬੜਾ ਵਿਕ ਰਹੇ ਨੇ, ਤੇ ਪਰ ਮੈਂ ਤਾਂ ਆਪਾਂ ਘਰੇ ਹੀ ਲਗਾ ਲੈਂਦੀ ਹੁੰਦੀ ਹਾਂ। ਮੈਂ ਬਹੁਤ ਦੇਰ ਦੀ ਪਿਆਜ਼ ਦਾ ਰਸ ਲਗਾਉਂਦੀ ਆ ਰਹੀ ਹਾਂ। ਜਦੋਂ ਕਿਤੇ ਮੇਰੇ ਵਾਲਾਂ ਦੇ ਵਿੱਚ ਕੋਈ ਪ੍ਰੋਬਲਮ ਆਉਂਦੀ ਹੈ ਵਾਲ ਝੜਨ ਦੀ, ਤੇ ਮੈਂ ਫਿਰ ਉਸੇ ਵੇਲੇ ਬਸ ਆਪਣਾ ਪਿਆਜ਼ ਦਾ ਰਸ ਕੱਦੂਕਸ ਕਰਕੇ ਵਿੱਚੋਂ ਰਸ ਕੱਢ ਕੇ ਨਾ ਬਸ ਉਹ ਵਾਲਾਂ 'ਤੇ ਲਗਾ ਲਈਦਾ।
ਕਿਸੇ ਵੀ ਕਿਸਮ ਦੀ ਕੋਈ ਵਾਲਾਂ ਦੀ ਕੋਈ ਪ੍ਰੋਬਲਮ ਹੋਵੇ ਤਾਂ ਪਿਆਜ਼ ਦਾ ਰਸ ਬਹੁਤ ਵਧੀਆ ਹੁੰਦਾ। ਵਿੱਚ ਨਿੰਬੂ ਪਾ ਲਓ ਚਾਹੇ ਤੇ ਜਾਂ ਐਲੋਵੇਰਾ ਪਾ ਲਓ। ਮੈਂ ਤਾਂ ਸਿਰਫ ਅੱਜ ਵੈਸੇ ਇਕੱਲਾ ਪਿਆਜ਼ ਦਾ ਰਸ ਲਗਾਇਆ ਹੈ। ਤੇ ਤੁਸੀਂ ਵੀ ਇਸ ਤਰ੍ਹਾਂ ਕਦੇ ਟਰਾਈ ਕਰਕੇ ਦੇਖਿਓ, ਤੁਹਾਡੇ ਵਾਲਾਂ ਦਾ ਝੜਨਾ ਇੱਕਦਮ ਬੰਦ ਹੋ ਜਾਊਗਾ ਤੇ ਵਾਲਾਂ ਦੀ ਗਰੋਥ ਵੀ ਬਹੁਤ ਵਧੀਆ ਹੁੰਦੀ ਹੈ। ਬਸ ਫਿਰ ਮੈਂ ਨਾ 2 ਘੰਟੇ ਬਾਅਦ ਵਾਲਾਂ ਨੂੰ ਧੋ ਲਵਾਂਗੀ।
ਚਲੋ ਜੀ, ਕੱਪੜੇ ਮੈਂ ਹੁਣ ਧੋਣ ਲੱਗ ਗਈ ਹਾਂ। ਘੰਟਾ ਹੋ ਗਿਆ ਸੀ ਕੱਪੜਿਆਂ ਨੂੰ ਡੁਬੋ ਕੇ ਰੱਖਿਆ ਨੂੰ ਤੇ ਮੈਲ ਵੀ ਉਗਲ ਆਈ ਹੋਣੀ ਆ। ਤੇ ਹੁਣ ਆਪਾਂ ਛੇਤੀ ਛੇਤੀ ਕੱਪੜੇ ਧੋ ਕੇ ਸੁੱਕਣੇ ਪਾ ਦੇਣੇ ਆ। ਉਸ ਤੋਂ ਬਾਅਦ ਫਿਰ ਮੈਂ ਸਿਰ ਧੋਵਾਂਗੀ। ਹਾਲੇ 11:30 ਦਾ ਟਾਈਮ ਹੈਗਾ ਏ ਤੇ ਫਿਰ ਉਸ ਤੋਂ ਬਾਅਦ ਡਾਕਟਰ ਸਾਹਿਬ ਨੇ ਵੀ ਆ ਜਾਣਾ ਹੈ, ਫਿਰ ਮੈਂ ਖਾਣਾ ਵੀ ਬਣਾਉਣਾ ਏ। ਚਲੋ ਜੀ, ਮਿਲਦੇ ਹਾਂ ਆਪਾਂ ਥੋੜ੍ਹੀ ਦੇਰ ਬਾਅਦ।
ਦੇਖੋ, ਬਿਲਕੁਲ ਵੀ ਕਾਲਰ ਗੰਦੇ ਨਹੀਂ ਹੈਗੇ।
ਲੋ ਜੀ, ਕੱਪੜੇ ਧੋ ਕੇ ਮੈਂ ਪਾ ਦਿੱਤੇ ਨੇ ਸੁੱਕਣੇ। ਦੇਖੋ, ਸਾਰੇ ਮੈਨੂੰ ਰੈਕ ਤੇ ਮਸਾਂ ਪਾਏ ਨੇ, ਕੱਪੜੇ ਜ਼ਿਆਦਾ ਸੀਗੇ, ਬੜੀ ਮੁਸ਼ਕਿਲ ਨਾਲ ਰੈਕ ਤੇ ਪਾਏ ਆ।
ਥੱਕ ਗਈ, ਬਹੁਤ ਕੱਪੜੇ ਸੀਗੇ ਧੋਤੇ ਆ ਜਿਹੜੇ, ਪੂਰਾ ਟੱਬ ਭਰਿਆ ਹੋਇਆ ਸੀ। ਤੇ ਇੱਕ ਡਬਲ ਬੈੱਡ ਦੀ ਚਾਦਰ ਧੋਤੀ ਹੈ। ਹੁਣ ਥੋੜ੍ਹੀ ਰੈਸਟ ਕਰਦੀ ਹਾਂ। ਹੈਗੀ ਹੈ ਜੀ 27 ਤਰੀਕ। ਅੱਜ ਸ਼ਾਲੂ ਨੇ ਵੀ ਛੁੱਟੀ ਕਰੀ ਹੋਈ ਹੈ ਕੰਮ ਤੋਂ, ਤੇ ਅੱਜ ਮੈਨੂੰ ਸਾਰਾ ਕੰਮ ਵੀ ਮੈਨੂੰ ਆਪੇ ਕਰਨਾ ਪੈ ਰਿਹਾ ਹੈ। ਇਹ ਸਾਰੇ ਬਰਤਨ ਸਾਫ਼ ਕਰੇ ਆ ਮੈਂ। ਹਾਲੇ ਮੇਰਾ ਪੋਚਾ ਲਗਾਉਣ ਤੇ ਰਹਿੰਦਾ ਏ। ਪੋਚਾ ਵੀ ਮੈਂ ਲਗਾ ਦਿੱਤਾ ਏ ਸਾਰੇ। ਚਲੋ ਜੀ, ਹੁਣ ਮੈਂ ਧੋਵਾਂਗੀ ਸਿਰ। ਮਿਲਦੇ ਹਾਂ ਜੀ ਆਪਾਂ ਨੈਕਸਟ ਵਲੌਗ ਦੇ ਵਿੱਚ। ਅੱਜ ਦਾ ਵਲੌਗ ਮੈਂ ਇੱਥੇ ਹੀ ਐਂਡ ਕਰਦੀ ਹਾਂ। ਪਰਮਾਤਮਾ ਸਾਰਿਆਂ ਨੂੰ ਹੱਸਦੇ ਵਸਦੇ ਹਮੇਸ਼ਾ ਖੁਸ਼ ਰੱਖੇ, ਚੜ੍ਹਦੀ ਕਲਾ ਵਿੱਚ ਰੱਖੇ।